ਅਮਰੀਕਾ ਦੇ ਰਾਸ਼ਟਰਪਤੀ ਬਣਦੇ ਹੀ Donald Trump ਨੇ ਜੋ ਘੋਸ਼ਣਾਵਾਂ ਕੀਤੀਆਂ ਨੇ, ਉਸ ਦੇ ਚੱਲਦੇ ਦੁਨੀਆ ਭਰ ਵਿੱਚ ਤਹਿਲਕਾ ਮਚਿਆ ਹੋਇਆ ਹੈ, ਕਿਉਂਕਿ ਟਰੰਪ ਦੀਆਂ ਘੋਸ਼ਣਾਵਾਂ ਦਾ ਅਸਰ ਦੁਨੀਆ ਦੇ ਕਈ ਦੇਸ਼ਾਂ ਤੇ ਉਹਨਾਂ ਦੀ ਨਾਗਰਿਕਤਾ ਤੇ ਹੋਵੇਗਾ। ਇਸ ਵਿੱਚ ਭਾਰਤੀ ਨਾਗਰਿਕ ਵੀ ਸ਼ਾਮਲ ਨੇ। ਹੁਣ ਤੱਕ ਅਮਰੀਕਾ ਦੇ ਕਾਨੂੰਨ ਮੁਤਾਬਕ ਉੱਥੋਂ ਜਨਮ ਲੈਣ ਵਾਲਾ ਸ਼ਖਸ ਅਮਰੀਕੀ ਨਾਗਰਿਕ ਹੁੰਦਾ ਸੀ, ਯਾਨੀ ਉਸ ਨੂੰ ਜਨਮਜਾਤ ਅਮਰੀਕੀ ਨਾਗਰਿਕਤਾ ਮਿਲਦੀ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਟਰੰਪ ਨੇ ਅਧਿਕਾਰ ਬਦਲਣ ਦੇ ਹੁਕਮਾਂ ਤੇ ਦਸਤਖਤ ਕਰ ਦਿੱਤੇ ਨੇ। 30 ਦਿਨ ਬਾਅਦ ਅਮਰੀਕਾ ਵਿੱਚ ਜਨਮੇ ਬੱਚੇ ਦੀ ਨਾਗਰਿਕਤਾ ਨੂੰ ਲੈ ਕੇ ਨਵਾਂ ਨਿਯਮ ਲਾਗੂ ਹੋ ਜਾਵੇਗਾ। ਅਮਰੀਕੀ ਪ੍ਰਸ਼ਾਸਨ ਨਵੀਆਂ ਸ਼ਰਤਾਂ ਦੇ ਨਾਲ ਅਜਿਹੇ ਬੱਚਿਆਂ ਨੂੰ ਨਾਗਰਿਕਤਾ ਦੇਵੇਗਾ, ਜਿਨ੍ਹਾਂ ਨੂੰ ਪੂਰਾ ਕਰ ਪਾਉਣਾ ਗੈਰ ਅਮਰੀਕੀ ਨਾਗਰਿਕਾਂ ਲਈ ਬਹੁਤ ਮੁਸ਼ਕਲ ਸਾਬਿਤ ਹੋਵੇਗਾ। ਇਸ ਦੇ ਨਾਲ ਅਮਰੀਕਾ 'ਚ ਰਹਿ ਰਹੇ ਭਾਰਤੀ ਸਮੇਤ ਦੁਨੀਆ ਭਰ ਦੇ ਅਪਰਵਾਸੀਆਂ ਦੇ ਭਵਿੱਖ ਤੇ ਤਲਵਾਰ ਲਟਕ ਗਈ ਹੈ ਤੇ ਇਹ ਘਟਨਾ ਨੇ ਪੂਰੇ ਅਪਰਵਾਸੀ ਪਰਿਵਾਰਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ। ਤੇ ਭਾਰਤੀ ਗਰਭਵਤੀ ਔਰਤਾਂ ਹੁਣ 30 ਦਿਨ ਦੀ ਸਮੇਂ ਸੀਮਾ ਖਤਮ ਹੋਣ ਤੋਂ ਪਹਿਲਾਂ ਹੀ ਵੱਡੇ ਆਪਰੇਸ਼ਨ ਯਾਨੀ ਕਿ ਸੀ ਸੈਕਸ਼ਨ ਦੇ ਜ਼ਰੀਏ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀਆਂ ਨੇ, ਤਾਂ ਕਿ ਅਮਰੀਕੀ ਨਾਗਰਿਕਤਾ ਮਿਲ ਜਾਏ ਤੇ ਉਹ ਅਮਰੀਕਾ ਵਿੱਚ ਰਹਿਣਾ ਜਾਰੀ ਰੱਖ ਸਕਣ। ਇਸ ਦੇ ਚੱਲਦੇ ਅਮਰੀਕਾ ਦੇ ਕਈ ਹਸਪਤਾਲਾਂ ਵਿੱਚ ਵੱਡੀ ਗਿਣਤੀ 'ਚ ਭਾਰਤੀ ਮਾਵਾਂ ਜਲਦ ਸੀ ਸੈਕਸ਼ਨ ਕਰਵਾਉਣ ਦੀ ਰਿਕੁਐਸਟ ਕਰ ਰਹੀਆਂ ਨੇ ਤੇ ਜੋ ਉਹਨਾਂ ਦੇ ਬੱਚੇ ਲਈ ਵੀ ਖਤਰਨਾਕ ਹੋ ਸਕਦਾ ਹੈ। Bureau report, GKR TV. America ਦੇ ਰਾਸ਼ਟਰਪਤੀ ਬਣਦੇ ਹੀ Donald Trump ਨੇ ਜੋ ਘੋਸ਼ਣਾਵਾਂ ਕੀਤੀਆਂ ਨੇ, ਉਸ ਦੇ ਚੱਲਦੇ ਦੁਨੀਆ ਭਰ ਵਿੱਚ ਤਹਿਲਕਾ ਮਚਿਆ ਹੋਇਆ ਹੈ, ਕਿਉਂਕਿ ਟਰੰਪ ਦੀਆਂ ਘੋਸ਼ਣਾਵਾਂ ਦਾ ਅਸਰ ਦੁਨੀਆ ਦੇ ਕਈ ਦੇਸ਼ਾਂ ਤੇ ਉਹਨਾਂ ਦੀ ਨਾਗਰਿਕਤਾ ਤੇ ਹੋਵੇਗਾ। ਇਸ ਵਿੱਚ ਭਾਰਤੀ ਨਾਗਰਿਕ ਵੀ ਸ਼ਾਮਲ ਨੇ। ਹੁਣ ਤੱਕ ਅਮਰੀਕਾ ਦੇ ਕਾਨੂੰਨ ਮੁਤਾਬਕ ਉੱਥੋਂ ਜਨਮ ਲੈਣ ਵਾਲਾ ਸ਼ਖਸ ਅਮਰੀਕੀ ਨਾਗਰਿਕ ਹੁੰਦਾ ਸੀ, ਯਾਨੀ ਉਸ ਨੂੰ ਜਨਮਜਾਤ ਅਮਰੀਕੀ ਨਾਗਰਿਕਤਾ ਮਿਲਦੀ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਟਰੰਪ ਨੇ ਅਧਿਕਾਰ ਬਦਲਣ ਦੇ ਹੁਕਮਾਂ ਤੇ ਦਸਤਖਤ ਕਰ ਦਿੱਤੇ ਨੇ। 30 ਦਿਨ ਬਾਅਦ ਅਮਰੀਕਾ ਵਿੱਚ ਜਨਮੇ ਬੱਚੇ ਦੀ ਨਾਗਰਿਕਤਾ ਨੂੰ ਲੈ ਕੇ ਨਵਾਂ ਨਿਯਮ ਲਾਗੂ ਹੋ ਜਾਵੇਗਾ। ਅਮਰੀਕੀ ਪ੍ਰਸ਼ਾਸਨ ਨਵੀਆਂ ਸ਼ਰਤਾਂ ਦੇ ਨਾਲ ਅਜਿਹੇ ਬੱਚਿਆਂ ਨੂੰ ਨਾਗਰਿਕਤਾ ਦੇਵੇਗਾ, ਜਿਨ੍ਹਾਂ ਨੂੰ ਪੂਰਾ ਕਰ ਪਾਉਣਾ ਗੈਰ ਅਮਰੀਕੀ ਨਾਗਰਿਕਾਂ ਲਈ ਬਹੁਤ ਮੁਸ਼ਕਲ ਸਾਬਿਤ ਹੋਵੇਗਾ। ਇਸ ਦੇ ਨਾਲ ਅਮਰੀਕਾ 'ਚ ਰਹਿ ਰਹੇ ਭਾਰਤੀ ਸਮੇਤ ਦੁਨੀਆ ਭਰ ਦੇ ਅਪਰਵਾਸੀਆਂ ਦੇ ਭਵਿੱਖ ਤੇ ਤਲਵਾਰ ਲਟਕ ਗਈ ਹੈ ਤੇ ਇਹ ਘਟਨਾ ਨੇ ਪੂਰੇ ਅਪਰਵਾਸੀ ਪਰਿਵਾਰਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ। ਤੇ ਭਾਰਤੀ ਗਰਭਵਤੀ ਔਰਤਾਂ ਹੁਣ 30 ਦਿਨ ਦੀ ਸਮੇਂ ਸੀਮਾ ਖਤਮ ਹੋਣ ਤੋਂ ਪਹਿਲਾਂ ਹੀ ਵੱਡੇ ਆਪਰੇਸ਼ਨ ਯਾਨੀ ਕਿ ਸੀ ਸੈਕਸ਼ਨ ਦੇ ਜ਼ਰੀਏ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀਆਂ ਨੇ, ਤਾਂ ਕਿ ਅਮਰੀਕੀ ਨਾਗਰਿਕਤਾ ਮਿਲ ਜਾਏ ਤੇ ਉਹ ਅਮਰੀਕਾ ਵਿੱਚ ਰਹਿਣਾ ਜਾਰੀ ਰੱਖ ਸਕਣ। ਇਸ ਦੇ ਚੱਲਦੇ ਅਮਰੀਕਾ ਦੇ ਕਈ ਹਸਪਤਾਲਾਂ ਵਿੱਚ ਵੱਡੀ ਗਿਣਤੀ 'ਚ ਭਾਰਤੀ ਮਾਵਾਂ ਜਲਦ ਸੀ ਸੈਕਸ਼ਨ ਕਰਵਾਉਣ ਦੀ ਰਿਕੁਐਸਟ ਕਰ ਰਹੀਆਂ ਨੇ ਤੇ ਜੋ ਉਹਨਾਂ ਦੇ ਬੱਚੇ ਲਈ ਵੀ ਖਤਰਨਾਕ ਹੋ ਸਕਦਾ ਹੈ। Bureau report, GKR TV. America ਦੇ ਰਾਸ਼ਟਰਪਤੀ ਬਣਦੇ ਹੀ Donald Trump ਨੇ ਜੋ ਘੋਸ਼ਣਾਵਾਂ ਕੀਤੀਆਂ ਨੇ, ਉਸ ਦੇ ਚੱਲਦੇ ਦੁਨੀਆ ਭਰ ਵਿੱਚ ਤਹਿਲਕਾ ਮਚਿਆ ਹੋਇਆ ਹੈ, ਕਿਉਂਕਿ ਟਰੰਪ ਦੀਆਂ ਘੋਸ਼ਣਾਵਾਂ ਦਾ ਅਸਰ ਦੁਨੀਆ ਦੇ ਕਈ ਦੇਸ਼ਾਂ ਤੇ ਉਹਨਾਂ ਦੀ ਨਾਗਰਿਕਤਾ ਤੇ ਹੋਵੇਗਾ। ਇਸ ਵਿੱਚ ਭਾਰਤੀ ਨਾਗਰਿਕ ਵੀ ਸ਼ਾਮਲ ਨੇ। ਹੁਣ ਤੱਕ ਅਮਰੀਕਾ ਦੇ ਕਾਨੂੰਨ ਮੁਤਾਬਕ ਉੱਥੋਂ ਜਨਮ ਲੈਣ ਵਾਲਾ ਸ਼ਖਸ ਅਮਰੀਕੀ ਨਾਗਰਿਕ ਹੁੰਦਾ ਸੀ, ਯਾਨੀ ਉਸ ਨੂੰ ਜਨਮਜਾਤ ਅਮਰੀਕੀ ਨਾਗਰਿਕਤਾ ਮਿਲਦੀ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਟਰੰਪ ਨੇ ਅਧਿਕਾਰ ਬਦਲਣ ਦੇ ਹੁਕਮਾਂ ਤੇ ਦਸਤਖਤ ਕਰ ਦਿੱਤੇ ਨੇ। 30 ਦਿਨ ਬਾਅਦ ਅਮਰੀਕਾ ਵਿੱਚ ਜਨਮੇ ਬੱਚੇ ਦੀ ਨਾਗਰਿਕਤਾ ਨੂੰ ਲੈ ਕੇ ਨਵਾਂ ਨਿਯਮ ਲਾਗੂ ਹੋ ਜਾਵੇਗਾ। ਅਮਰੀਕੀ ਪ੍ਰਸ਼ਾਸਨ ਨਵੀਆਂ ਸ਼ਰਤਾਂ ਦੇ ਨਾਲ ਅਜਿਹੇ ਬੱਚਿਆਂ ਨੂੰ ਨਾਗਰਿਕਤਾ ਦੇਵੇਗਾ, ਜਿਨ੍ਹਾਂ ਨੂੰ ਪੂਰਾ ਕਰ ਪਾਉਣਾ ਗੈਰ ਅਮਰੀਕੀ ਨਾਗਰਿਕਾਂ ਲਈ ਬਹੁਤ ਮੁਸ਼ਕਲ ਸਾਬਿਤ ਹੋਵੇਗਾ।
ਇਸ ਦੇ ਨਾਲ ਅਮਰੀਕਾ 'ਚ ਰਹਿ ਰਹੇ ਭਾਰਤੀ ਸਮੇਤ ਦੁਨੀਆ ਭਰ ਦੇ ਅਪਰਵਾਸੀਆਂ ਦੇ ਭਵਿੱਖ ਤੇ ਤਲਵਾਰ ਲਟਕ ਗਈ ਹੈ ਤੇ ਇਹ ਘਟਨਾ ਨੇ ਪੂਰੇ ਅਪਰਵਾਸੀ ਪਰਿਵਾਰਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ ਤੇ ਭਾਰਤੀ ਗਰਭਵਤੀ ਔਰਤਾਂ ਹੁਣ 30 ਦਿਨ ਦੀ ਸਮੇਂ ਸੀਮਾ ਖਤਮ ਹੋਣ ਤੋਂ ਪਹਿਲਾਂ ਹੀ ਵੱਡੇ ਆਪਰੇਸ਼ਨ ਯਾਨੀ ਕਿ ਸੀ ਸੈਕਸ਼ਨ ਦੇ ਜ਼ਰੀਏ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀਆਂ ਨੇ ਤਾਂ ਕਿ ਅਮਰੀਕੀ ਨਾਗਰਿਕਤਾ ਮਿਲ ਜਾਏ ਤੇ ਉਹ ਅਮਰੀਕਾ ਵਿੱਚ ਰਹਿਣਾ ਜਾਰੀ ਰੱਖ ਸਕਣ। ਇਸ ਦੇ ਚੱਲਦੇ ਅਮਰੀਕਾ ਦੇ ਕਈ ਹਸਪਤਾਲਾਂ ਵਿੱਚ ਵੱਡੀ ਗਿਣਤੀ 'ਚ ਭਾਰਤੀ ਮਾਵਾਂ ਜਲਦ ਸੀ ਸੈਕਸ਼ਨ ਕਰਵਾਉਣ ਦੀ ਰਿਕੁਐਸਟ ਕਰ ਰਹੀਆਂ ਨੇ ਤੇ ਜੋ ਉਹਨਾਂ ਦੇ ਬੱਚੇ ਲਈ ਵੀ ਖਤਰਨਾਕ ਹੋ ਸਕਦਾ ਹੈ। Bureau report, GKR TV.